ਬੜੇ ਸ਼ਰਮ ਦੀ ਗੱਲ ਹੈ ਕਿ ਪੰਜਾਬ ਵਿੱਚ ਖਾਕੀ ਇੱਕ ਵਾਰੀ ਫਿਰ ਸ਼ਰਮਸਾਰ ਹੋਈ ਹੈ। ਉੱਚ ਪਦਵੀ ਤੇ ਬੈਠੇ ਹਰਚਰਨ ਸਿੰਘ ਭੁੱਲਰ DIG range Rupnagar ਦੀ ਗ੍ਰਿਫਤਾਰੀ ਨੇ ਪੰਜਾਬ ਸਰਕਾਰ ਉੱਤੇ ਵੱਡਾ ਸਵਾਲੀਆ ਨਿਸ਼ਾਨ ਖਿੱਚ ਦਿੱਤਾ ਹੈ। ਪੰਜਾਬ ਸਰਕਾਰ ਵੀ ਇਸ ਸਮੇਂ ਚੁੱਪ ਵੱਟੀ ਬੈਠੀ ਹੈ। ਮੰਡੀ ਦੇ ਇੱਕ ਸਕ੍ਰੈਪ ਵਪਾਰੀ ਆਕਾਸ਼ ਬੱਤਾ ਦੀ ਸ਼ਿਕਾਇਤ ਤੇ CBI ਨੇ DIG ਭੁੱਲਰ ਨੂੰ ਗ੍ਰਿਫਤਾਰ ਕੀਤਾ ਤੇ ਉਸ ਦੇ ਘਰ ਵਿੱਚੋਂ ਕਰੋੜਾਂ ਰੁਪਏ, ਸੋਨਾ, ਘੜੀਆਂ, ਮਹਿੰਗੀ ਸ਼ਰਾਬ ਬਰਾਮਦ ਕੀਤੀ ਗਈ। ਇੱਥੇ ਇਹ ਗੱਲ ਪੰਜਾਬ ਸਰਕਾਰ ਤੋਂ ਪੁੱਛਣੀ ਜ਼ਰੂਰ ਬਣਦੀ ਹੈ ਕਿ ਜੇ ਇੰਨੇ ਵੱਡੇ ਵੱਡੇ ਅਧਿਕਾਰੀ ਰਿਸ਼ਵਤਖੋਰ ਹਨ ਤਾਂ ਥਾਣਿਆਂ ਵਿੱਚ ਬੈਠੇ ਮੁਨਸ਼ੀ, ASI, sub inspector ਤੇ SHO ਨੂੰ ਰੋਕਣ ਲਈ ਕੌਣ ਆਏਗਾ ਅੱਗੇ? ਕੀ ਸਾਰਾ ਸਿਸਟਮ ਹੀ ਭ੍ਰਿਸ਼ਟਾਚਾਰ ਦੀ ਦਲਦਲ ਵਿੱਚ ਫਸ ਚੁੱਕਾ ਹੈ? ਕੀ ਮੌਜੂਦਾ ਪੰਜਾਬ ਸਰਕਾਰ ਭ੍ਰਿਸ਼ਟਾਚਾਰ ਨੂੰ ਨਕੇਲ ਪਾਉਣ ਵਿੱਚ ਨਾਕਾਮ ਰਹੀ ਹੈ? ਕੀ ਆਪ ਪਾਰਟੀ ਦੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਦੇ ਦੂਸਰੇ ਸੂਬਿਆਂ ਵਿੱਚ ਜਾ ਕੇ ਪੰਜਾਬ ਭ੍ਰਿਸ਼ਟਾਚਾਰ ਮੁਕਤ ਸਟੇਟ ਕਹਿਣ ਦੇ ਦਾਅਵੇ ਕੀ ਖੋਖਲੇ ਹਨ? ਕੀ ਇਸ DIG ਦੀ ਗ੍ਰਿਫਤਾਰੀ ਤੋਂ ਬਾਅਦ ਪੰਜਾਬ ਵਿੱਚ ਪੁਲਿਸ ਭ੍ਰਿਸ਼ਟਾਚਾਰ ਦੀ ਦਲਦਲ ਵਿੱਚੋਂ ਨਿਕਲ ਜਾਏਗੀ? ਕੀ ਵੱਡੇ ਅਫਸਰ ਤੇ ਛੋਟੇ ਅਧਿਕਾਰੀ ਰਿਸ਼ਵਤ ਲੈਣ ਤੋਂ ਡਰਨਗੇ? ਇਹਨਾਂ ਤਮਾਮ ਸਵਾਲਾਂ ਦੇ ਜਵਾਬ ਅਸੀਂ ਪ੍ਰੋਗਰੈਸਿਵ ਫਰੰਟ ਪੰਜਾਬ ਦੇ ਚੇਅਰਮੈਨ ਅਤੇ ਸੀਨੀਅਰ ਐਡਵੋਕੇਟ ਦਰਸ਼ਨ ਸਿੰਘ ਧਾਲੀਵਾਲ ਜੀ ਤੋਂ ਪੁੱਛਾਂਗੇ। ਆਓ ਦੇਖਦੇ ਹਾਂ ਇੱਕ ਪ੍ਰੈਸ ਕਾਨਫਰੰਸ ਵਿੱਚ ਐਡਵੋਕੇਟ ਦਰਸ਼ਨ ਸਿੰਘ ਧਾਲੀਵਾਲ ਨਾਲ ਹੋਈ ਗੱਲਬਾਤ।
ਸਰ, ਅੱਜ ਪ੍ਰੈਸ ਕਾਨਫਰੰਸ ਰੱਖਣ ਦਾ ਕੀ ਕਾਰਨ ਹੈ?
ਅੱਜ ਅਸੀਂ ਪ੍ਰੋਗਰੈਸਿਵ ਫਰੰਟ ਪੰਜਾਬ ਵੱਲੋਂ ਇੱਕ ਸਪੈਸ਼ਲ ਮੁੱਦਾ ਜਿਹੜਾ ਪੰਜਾਬ 'ਚ ਬਹੁਤ ਮੰਗਿਆ ਹੋਇਆ, ਹਰਚਰਨ ਸਿੰਘ ਭੁੱਲਰ ਜਿਹੜੇ DIG Ropar ਦੇ ਸੀ, ਉਹਨਾਂ ਨੂੰ ਕੱਲ੍ਹ CBI ਨੇ ਗ੍ਰਿਫਤਾਰ ਕਰ ਲਿਆ। ਉਸ ਬਾਰੇ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਜਿਨ੍ਹਾਂ ਦੇ ਘਰ ਤੋਂ 5 ਕਰੋੜ ਦੀ ਨਕਦੀ, 1.5 ਕਿਲੋ ਸੋਨਾ, 22 ਘੜੀਆਂ ਤੇ ਹੋਰ ਡਾਕੂਮੈਂਟ ਜਿਹੜੇ ਪ੍ਰਾਪਰਟੀ ਦੇ ਉਹ ਬਰਾਮਦ ਕੀਤੇ ਨੇ CBI ਨੇ। ਅੱਜ ਅਸੀਂ ਇਸ ਮੁੱਦੇ ਤੇ ਗੱਲ ਕਰਨਾ ਚਾਹੁੰਦੇ ਹਾਂ ਕਿ ਸਾਡਾ ਫਰੰਟ ਹੈ, ਬਹੁਤ ਦੇਰ ਤੋਂ ਜਿਹੜਾ ਇਹ ਕੋਸ਼ਿਸ਼ ਅਸੀਂ ਕਰ ਰਹੇ ਹਾਂ ਤੇ ਮੁੱਦੇ ਉਠਾ ਰਹੇ ਹਾਂ ਕਿ ਪੰਜਾਬ 'ਚ ਭ੍ਰਿਸ਼ਟਾਚਾਰ ਬਹੁਤ ਜ਼ਿਆਦਾ, ਇਹਨੂੰ ਕਿਵੇਂ ਹਟਾਇਆ ਜਾ ਸਕਦਾ ਹੈ। ਤੇ ਇਸ ਦੇ ਬਾਰੇ ਜੋ ਸਰਕਾਰ, ਮੌਜੂਦਾ ਸਰਕਾਰ ਜਿਹੜੀ ਭ੍ਰਿਸ਼ਟਾਚਾਰ ਵਿਰੋਧੀ ਨਾਅਰਾ ਦੇ ਕੇ ਆਈ ਸੀ, ਲੋਕਾਂ ਨੇ ਵੋਟਾਂ ਪਾਈਆਂ ਸੀ, 92 MLA ਬਣਾਏ ਸੀ। ਇਸ ਸਰਕਾਰ ਦੇ ਵਿੱਚ ਜੇ ਪੁਲਿਸ ਦਾ ਇਹ ਹਾਲ ਹੈ, ਭ੍ਰਿਸ਼ਟਾਚਾਰ ਐਡੇ ਵੱਡੇ ਅਫਸਰ ਦਾ, ਤਾਂ ਪੰਜਾਬ ਦੇ ਵਿੱਚ ਹੇਠਾਂ ਤੱਕ ਕਿੰਨੀ ਕਰਪਸ਼ਨ ਹੋਵੇਗੀ, ਸੋਚਣ ਵਾਲਾ ਮੁੱਦਾ ਇਹ ਹੈ। ਦੂਜੀ ਗੱਲ, ਪੰਜਾਬ ਦੇ ਵਿੱਚ ਇੱਕ 1997 ਤੋਂ ਲੈ ਕੇ ਜੋ ਸਾਡੇ ਫਰੰਟ ਦੀ ਸੋਚ ਹੈ, ਸਾਡੀ ਸਟੱਡੀ ਵੀ ਹੈ, ਅੱਜ ਤੀਕ ਇੱਕ ਨੈਕਸਸ ਬਣ ਗਿਆ ਪੋਲੀਟੀਕਲ ਲੀਡਰਾਂ ਦਾ, ਜਿਹੜੇ ਭ੍ਰਿਸ਼ਟ ਨੇ, ਉਹ ਸਾਰੀਆਂ ਪਾਰਟੀਆਂ 'ਚ ਨੇ, ਕੁਛ ਇੱਕ ਨੂੰ ਛੱਡ ਕੇ, ਤੇ IAS lobby ਤੇ IPS, ਇਹ ਪੰਜਾਬ ਨੂੰ ਬਹੁਤ ਤਰੀਕੇ ਨਾਲ ਲੁੱਟ ਲੈਂਦੇ ਨੇ। ਇਹੀ ਲੋਕ ਅੱਗੇ ਆਉਂਦੇ ਨੇ, IPS ਤੇ IAS, ਜਿਹੜੀ ਮਰਜ਼ੀ ਸਰਕਾਰ ਆ ਜਾਏ, ਤੁਸੀਂ ਅਖਬਾਰਾਂ 'ਚ ਵੀ ਲਿਖ ਰਹੇ ਹੋ 2 ਦਿਨ ਤੋਂ ਕਿ ਇਹੀ ਲੋਕ ਅੱਗੇ ਆਉਂਦੇ ਨੇ। ਇਹਨਾਂ ਨੂੰ ਜੇ ਤੁਸੀਂ ਬੈਠੋ ਅਫਸਰ ਦੀ ਭਾਸ਼ਾ 'ਚ, ਹੇਠਾਂ ਮੁਲਾਜ਼ਮਾਂ ਦੀ ਭਾਸ਼ਾ ਸੁਣੋ ਜਾਂ ਪੰਜਾਬ 'ਚ, ਇਹ ਕਹਿੰਦੇ ਇਹ ਟੇਚੀ ਅਫਸਰ ਨੇ, ਟੇਚੀ ਅਫਸਰ ਇਹਨਾਂ ਨੂੰ ਕਿਹਾ ਜਾਂਦਾ। ਹਰ ਇੱਕ ਸਰਕਾਰ 'ਚ ਜਿਹੜੇ ਭ੍ਰਿਸ਼ਟ ਨੇ ਉਹੀ ਆਉਂਦੇ। ਟੇਚੀ ਦਾ ਮਤਲਬ ਹੈ ਟੇਚੀ ਰੱਖਦੇ ਨੇ ਨੋਟਾਂ ਦੀ ਹਰ ਵਕਤ ਉਹ। ਸਰਕਾਰ ਕੋਈ ਹੋਵੇ ਤੇ ਟੇਚੀ ਲੈ ਕੇ ਉਹਨਾਂ ਪੋਸਟਾਂ ਤੋਂ ਰਹਿੰਦੇ ਨੇ। ਤੇ ਅੱਜ ਕੀ ਕਰਨ ਦੀ ਲੋੜ ਹੈ? ਪੰਜਾਬ ਦੇ ਵਿੱਚ 23 ਜ਼ਿਲ੍ਹੇ ਨੇ ਤੇ 27, 28 ਪੁਲਿਸ ਜ਼ਿਲ੍ਹੇ ਨੇ। ਆਪਾਂ ਨੂੰ 23 IAS ਅਫਸਰ ਤੇ 27, 28 IPS ਅਫਸਰ, ਖਾਸ ਕਰ ਜਿਹੜੇ DC ਤੇ SSP ਨੇ, ਕਿਆ ਪੰਜਾਬ 'ਚ ਇਮਾਨਦਾਰ ਨਹੀਂ ਨੇ? ਜਾਂ ਕੋਈ ਚੀਫ ਸੈਕਟਰੀ ਹੈ, ਹੋਮ ਸੈਕਟਰੀ ਹੈ, ਕਿਆ ਪੰਜਾਬ 'ਚ ਕੋਈ ਮਤਲਬ ਇਦਾਂ ਦੇ ਅਫਸਰ ਇਮਾਨਦਾਰ ਹੈਗੇ ਨੇ? ਉਹਨਾਂ ਨੂੰ ਇਹ ਖੁੱਡੇ ਲਾਈਨ ਰੱਖਦੇ ਨੇ ਲਾ ਕੇ, ਸਾਰੀਆਂ ਪਾਰਟੀਆਂ 97 ਤੋਂ ਲੈ ਕੇ ਅੱਜ ਤੀਕ, ਤੇ ਉਹਨਾਂ ਨੂੰ ਜਲੀਲ ਵੀ ਕਰਦੇ ਨੇ ਇਹ। ਤੇ ਤੁਸੀਂ ਜੇ ਇਹ ਸਿਸਟਮ ਕੀ ਚੱਲ ਪਿਆ, ਤੁਸੀਂ ਹਰਿਆਣੇ ਦਾ ਦੇਖੋ ਕੀ ਹਾਲ ਹੈ ਪੁਲਿਸ ਦਾ, ਪੰਜਾਬ ਦਾ ਪੁਲਿਸ ਦਾ ਕੀ ਹਾਲ ਹੈ। ਇਹ ਇੱਕ ਬਹੁਤ ਸੋਚਣ ਵਾਲਾ ਵਿਸ਼ਾ ਹੈ ਤੇ ਸਾਨੂੰ ਸ਼ਰਮ ਵੀ ਆਉਣੀ ਚਾਹੀਦੀ ਹੈ ਪੰਜਾਬ ਸਰਕਾਰ ਨੂੰ ਤੇ ਜਿਹੜੇ ਸਿਆਸੀ ਲੀਡਰ ਨੇ ਭ੍ਰਿਸ਼ਟ ਸਾਰੀਆਂ ਪਾਰਟੀਆਂ ਦੇ ਤੇ ਭ੍ਰਿਸ਼ਟ ਅਫਸਰਾਂ ਨੂੰ। ਸਾਡਾ ਸਿਰ ਹੈ ਜਿਹੜਾ ਅੱਜ ਬਹੁਤ ਜ਼ਿਆਦਾ ਸ਼ਰਮ ਨਾਲ ਵੀ ਝੁਕ ਗਿਆ ਕਿ ਤੁਸੀਂ ਇਹ ਦੇਖੋ ਵੀ ਇੱਕ ਐਡਾ ਵੱਡਾ ਅਫਸਰ ਐਡਾ ਕਰਪਟ ਹੈ ਤੇ ਇੰਨੀ ਦੇਰ ਤੋਂ ਰਿਪੋਰਟਾਂ ਆ ਰਹੀਆਂ ਨੇ ਹਰ ਇੱਕ ਸਰਕਾਰ 'ਚ, ਸਰਕਾਰ ਕਰਦੀ ਕੀ ਹੈ? ਹੁਣ ਤਾਂ ਦੇਖੋ, ਜਿਹੜੀ ਪੁਲਿਸ ਹੁੰਦੀ ਹੈ ਨਾ ਜੀ, ਅਸੀਂ ਪਹਿਲਾਂ ਵੀ ਗੱਲ ਕਰਦੇ ਹਾਂ, ਮਿਲਟਰੀ ਸਭ ਤੋਂ ਇੰਪੋਰਟੈਂਟ ਹੁੰਦੀ ਹੈ ਦੇਸ਼ ਵਾਸਤੇ, ਉਹ ਦੇਸ਼ ਦੀ ਰੱਖਿਆ ਕਰਦੀ ਹੈ ਬਾਹਰੋਂ, ਤੇ ਉਸ ਤੋਂ ਬਾਅਦ ਆਉਂਦੀ ਪੁਲਿਸ। ਸਾਡੇ ਹਿਸਾਬ ਨਾਲ ਤਾਂ, ਫਰੰਟ ਦੇ ਹਿਸਾਬ ਨਾਲ ਕਈ ਮਸਲਿਆਂ 'ਚ ਤਾਂ ਪੁਲਿਸ ਹੈ ਜਿਹੜੀ ਮਿਲਟਰੀ ਤੋਂ ਵੀ ਜ਼ਿਆਦਾ ਇੰਪੋਰਟੈਂਟ ਹੁੰਦੀ ਹੈ, ਕਿਉਂਕਿ ਪੁਲਿਸ ਨੇ ਲੋਕਾਂ ਦਾ ਵਾਹ ਸਵੇਰ ਤੋਂ ਸ਼ਾਮ ਤੱਕ ਪੁਲਿਸ ਨਾਲ ਹੀ ਪੈਣਾ, ਚਾਹੇ ਉਹ ਕਿਸੇ ਨਾਲ ਲੜਾਈ ਝਗੜਾ ਹੋਵੇ, ਇਨਸਾਫ ਦੀ ਗੱਲ ਹੋਵੇ, ਕ੍ਰਾਈਮ ਦੀ ਗੱਲ ਹੋਵੇ, ਨਸ਼ੇ ਘਟਾਉਣ ਦੀ ਗੱਲ ਹੋਵੇ, ਹੋਰ ਜਿਹੜੇ ਗਲਤ ਕੰਮ ਹੁੰਦੇ ਨੇ। ਮਤਲਬ ਐਡਾ ਜਿਹੜਾ ਇੰਪੋਰਟੈਂਟ ਮਹਿਕਮਾ ਹੈ ਮਿਲਟਰੀ ਤੋਂ ਦੂਜੇ ਨੰਬਰ ਤੇ, ਸਾਡੇ ਦੇਸ਼ ਨੇ, ਸਾਡੇ ਪੰਜਾਬ ਨੇ ਇਹਨੂੰ ਇੰਨਾ ਕਰਪਟ ਕਰਤਾ, ਇਹਨੂੰ ਇੰਨਾ ਭ੍ਰਿਸ਼ਟ ਕਰਤਾ, ਇਹਨੂੰ ਇੰਨਾ ਬਦਨਾਮ ਕਰਤਾ ਕਿ ਪੁਲਿਸ ਜਿਸ ਤਰ੍ਹਾਂ ਬਣੀ ਸੀ 1861 ਦੇ ਐਕਟ ਦੇ ਮੁਤਾਬਕ, ਉਹ ਪਰਪਸ ਹੀ ਖਤਮ ਕਰਤਾ। ਪੰਜਾਬ ਪੁਲਿਸ ਦਾ ਇਤਿਹਾਸ ਬਹੁਤ ਹੀ ਜ਼ਿਆਦਾ ਸੁਨਹਿਰਾ ਹੈ। 150 ਸਾਲ ਦਾ ਇਹਦਾ ਇਤਿਹਾਸ ਹੈ, ਜਦੋਂ ਇਕੱਠਾ ਹੁੰਦਾ ਸੀ ਦੇਸ਼, ਤੇ ਉਸ ਤੋਂ ਬਾਅਦ ਆਪਣੇ 1981 ਤੋਂ ਲੈ ਕੇ 94 ਤੱਕ 20,000 ਜਿਹੜੇ ਪੁਲਿਸ ਮੁਲਾਜ਼ਮ ਨੇ ਸਾਡੇ ਅੱਤਵਾਦ ਦਾ ਸ਼ਿਕਾਰ ਹੋਏ, ਉਹਨਾਂ ਨੇ ਆਪਣੀਆਂ ਜਾਨਾਂ ਦਿੱਤੀਆਂ। ਐਡੀ ਮਤਲਬ ਬਹੁਤ ਜ਼ਿਆਦਾ ਜਿਹੜੀ ਕੁਰਬਾਨੀਆਂ ਵਾਲੀ ਪੁਲਿਸ ਹੈ, ਤੁਸੀਂ ਕੀ ਬਣਾਤਾ ਇਹਦਾ? ਇਹ ਸੋਚਣ ਦਾ ਵਿਸ਼ਾ ਹੈ। ਤੇ ਇਹ ਸਰਕਾਰ ਨੂੰ, ਲੋਕਾਂ ਨੂੰ ਜਵਾਬ ਦੇਣਾ ਚਾਹੀਦਾ ਇਮੀਡੀਏਟਲੀ ਵੀ ਤੇ ਭ੍ਰਿਸ਼ਟਾਚਾਰ ਤੁਸੀਂ ਕਹਿੰਦੇ ਸੀ ਹਟ ਗਿਆ, ਤਾਂ ਵੱਧ ਗਿਆ ਭ੍ਰਿਸ਼ਟਾਚਾਰ ਤਾਂ। ਇਹਦਾ ਇੱਕ ਉਦਾਹਰਨ ਹੈ ਤੁਹਾਡੇ ਸਾਹਮਣੇ। ਤੁਸੀਂ ਫਿਰ ਕੀ ਕਰਦੇ ਹੋ? DGP ਸਾਹਿਬ ਕਹਿੰਦੇ ਜੀ ਅਸੀਂ ਪਿੱਛੇ ਜਿਹੇ ਕੁਝ ਮੁਲਾਜ਼ਮ ਹੈ ਜਿਹੜੇ ਛੋਟੇ, ਉਹ ਸਸਪੈਂਡ ਕਰਤੇ ਜੀ ਸਾਰੇ, ਉਹਨਾਂ ਨੂੰ ਕੱਢਤਾ ਜਿਹੜੇ ਕਰਪਟ ਸੀ। ਅਫਸਰਾਂ ਨੂੰ ਕੌਣ ਕੱਢੇਗਾ? ਇਹ ਪੰਜਾਬ ਦਾ ਵਿਸ਼ਾ ਹੈ, ਇਸ ਬਾਰੇ ਸੋਚਣਾ ਚਾਹੀਦਾ ਤੇ ਲੋਕਾਂ ਨੂੰ ਤੇ ਪੋਲੀਟੀਕਲ ਪਾਰਟੀਆਂ ਨੂੰ ਇਹਦੇ ਅੱਗੇ ਆਉਣਾ ਚਾਹੀਦਾ। ਜਾਂ ਫਿਰ ਸਰਕਾਰ ਇਹ ਕਰੇ, ਹੁਣ ਪੰਜਾਬ ਦੀ ਹਾਲਾਤ ਇਹ ਹੋ ਗਈ, ਆਪਾਂ ਰਿਸ਼ਵਤ ਦਾ ਇੱਕ ਕਾਨੂੰਨ ਹੀ ਬਣਾ ਦਿਓ, ਜੇ ਤੁਸੀਂ ਹਟਾ ਨਹੀਂ ਸਕਦੇ ਤੁਸੀਂ, ਕਿਉਂਕਿ ਤੁਸੀਂ ਸਾਰੇ 97 ਤੋਂ ਲੈ ਕੇ ਅੱਜ ਤੱਕ ਭ੍ਰਿਸ਼ਟ ਲੀਡਰ, ਸਾਰੀਆਂ ਪਾਰਟੀਆਂ ਤੁਸੀਂ ਇਕੱਠੇ ਹੋ, ਭ੍ਰਿਸ਼ਟ ਸਾਰੇ ਅਫਸਰ ਇਕੱਠੇ ਨੇ, ਤੁਸੀਂ ਕਾਨੂੰਨ ਹੀ ਬਣਾ ਦਿਓ ਤਾਂ ਕਿ ਲੋਕ ਤਾਂ ਸੌਖੇ ਹੋ ਜਾਣ। ਕਾਨੂੰਨ ਬਣਾ ਦਿਓ ਵੀ ਇੰਨੀ ਰਿਸ਼ਵਤ ਇਸ ਕੰਮ ਦੀ ਹੈ, ਇੰਨੀ ਰਿਸ਼ਵਤ ਇਸ ਕੰਮ ਦੀ ਹੈ, ਖਾਸ ਕਰ ਪੁਲਿਸ ਤੋਂ ਹੀ ਸ਼ੁਰੂ ਕਰ ਦਿਓ। ਉਹਦੇ ਵਿੱਚ ਕੀ ਕਰੋ ਤੁਸੀਂ, ਕੁਛ ਹਿੱਸਾ ਅਫਸਰ ਨੂੰ ਦੇ ਦਿਓ ਜਿਹੜਾ ਕੰਮ ਕਰਦਾ ਹੈ, ਕੁਛ ਜਿਹੜੀ ਪਾਰਟੀ ਰਾਜ ਕਰਦੀ ਹੈ ਉਸ ਨੂੰ ਦੇ ਦਿਓ, ਬਾਕੀ ਓਪੋਜੀਸ਼ਨ ਦੇ ਦਿਓ। ਤੁਸੀਂ ਕਹਿੰਦੇ ਹੋ, ਸਾਰੀਆਂ ਪਾਰਟੀਆਂ ਕਹਿੰਦੀਆਂ ਨੇ ਵੀ 70-30 ਦਾ ਹਿੱਸਾ ਚੱਲਦਾ, 70 ਪੈਸੇ ਰਾਜ ਕਰਨ ਵਾਲਾ ਲਵੇ, 30 ਪੈਸੇ ਦੂਆ ਲਵੇ, ਤਾਂ ਕਿ ਕੁਛ ਖਜ਼ਾਨੇ 'ਚ ਜਾਵੇ ਸਰਕਾਰ ਦੇ, ਸਰਕਾਰ ਦੇ ਖਜ਼ਾਨੇ 'ਚ ਪੈਸਾ ਵੀ ਜਾਵੇ ਤੇ ਲੋਕ ਸਿੱਧੇ ਜਾਣ ਕਿਸੇ ਕੋਲੇ। ਹੁਣ ਤੁਸੀਂ ਹਾਲਾਤ ਇਹ ਹੋ ਗਏ, ਚਾਹੇ ਕੋਈ ਕਿੱਡਾ ਬੰਦਾ ਹੈ, ਚਾਹੇ ਕੋਈ ਕਿੱਡਾ ਪਾਵਰਫੁੱਲ ਹੈ, ਤੁਸੀਂ ਪੱਤਰਕਾਰ ਹੋ, ਅਸੀਂ ਵਕੀਲ ਹੋ, ਹਾਲਾਤ ਇਹ ਬਣਾ ਤੇ ਥਾਣੇ 'ਚੋਂ ਫੋਨ ਆ ਜਾਵੇ, ਅਸੀਂ ਜਦ ਤੱਕ ਸਿਫਾਰਿਸ਼ ਨਹੀਂ ਮਿਲਦੀ ਜਾਂ ਕਿਸੇ ਲੀਡਰ ਤੋਂ ਨਹੀਂ ਕਹਾਂਦੇ, ਸਾਡੇ 'ਚ ਹਿੰਮਤ ਨਹੀਂ ਥਾਣੇ ਜਾਣ ਦੀ। ਇਸ ਸਿਸਟਮ ਨੂੰ ਕੌਣ ਠੀਕ ਕਰੇਗਾ? ਸਾਡੇ ਫਰੰਟ ਦੀ ਇੱਕ ਸੋਚ, ਜਦ ਤੱਕ ਕੋਈ ਸਿਸਟਮ ਨਹੀਂ ਚੇਂਜ ਕਰਦੇ, ਤੁਸੀਂ ਮੁੱਖ ਮੰਤਰੀ ਜਿਹੜਾ ਮਰਜ਼ੀ ਬੁਲਾ ਲਓ, ਤੁਸੀਂ ਮਾਸਟਰ ਦਾ ਮੁੰਡਾ ਮੁੱਖ ਮੰਤਰੀ ਬਣਾ ਲਓ, ਤੁਸੀਂ ਮਜ਼ਦੂਰ ਦਾ ਮੁੰਡਾ ਮੁੱਖ ਮੰਤਰੀ ਬਣਾ ਲਓ, ਤੁਸੀਂ ਕਿਸਾਨ ਦਾ ਬਣਾ ਲਓ, ਤੁਸੀਂ ਰਾਜੇ ਮਹਾਰਾਜੇ ਜਿਹੜੇ ਪਹਿਲਾਂ ਆਏ ਉਹ ਬੁਲਾ ਲਓ, ਵੱਡੇ ਵੱਡੇ ਘਰਾਣਿਆਂ ਦਾ ਬੁਲਾ ਲਓ, ਜਦ ਤੱਕ ਸਿਸਟਮ ਤੁਸੀਂ ਨਹੀਂ ਚੇਂਜ ਕਰਦੇ, ਇਹ ਪੰਜਾਬ ਦੇ ਵਿੱਚ ਰਿਸ਼ਵਤ ਨਹੀਂ ਹਟ ਸਕਦੀ ਤੇ ਰਿਸ਼ਵਤ ਜਿਹੜੀ ਪੰਜਾਬ ਦਾ ਸੁਧਾਰ ਨਹੀਂ ਹੋ ਸਕਦਾ। ਤੁਸੀਂ ਦੱਸੋ, ਅੰਕੜੇ ਨੇ, ਪਿੱਛੇ ਰਿਪੋਰਟਾਂ ਆਈਆਂ 2020 ਦੇ ਵਿੱਚ ਵੀ ਪੰਜਾਬ ਦੇ ਨੌਜਵਾਨ ਕਿਉਂ ਛੱਡ ਰਹੇ ਨੇ ਪੰਜਾਬ ਨੂੰ, ਪੰਜਾਬ ਨੂੰ ਕਿਉਂ ਛੱਡ ਰਹੇ ਨੇ? ਪਹਿਲੀ ਗੱਲ ਤਾਂ ਕਹਿੰਦੇ ਉਰੇ ਭ੍ਰਿਸ਼ਟਾਚਾਰ ਬਹੁਤ ਹੈ, ਦੂਜਾ ਉਰੇ ਸਿਸਟਮ ਨਹੀਂ ਵਧੀਆ, ਤੀਜਾ ਉਰੇ ਬੰਦਾ ਸੇਫ ਨਹੀਂ ਹੈ। ਮਤਲਬ ਭ੍ਰਿਸ਼ਟਾਚਾਰ 70% ਨੌਜਵਾਨਾਂ ਨੇ ਕਿਹਾ ਵੀ ਪੰਜਾਬ ਛੱਡਣ ਦਾ ਕਾਰਨ ਭ੍ਰਿਸ਼ਟਾਚਾਰ ਹੈ। ਸਰਕਾਰਾਂ ਸੁੱਤੀਆਂ ਨੇ, ਪੋਲੀਟੀਕਲ ਪਾਰਟੀਆਂ ਵੀ ਸੁੱਤੀਆਂ ਨੇ। ਪੋਲੀਟੀਕਲ ਪਾਰਟੀਆਂ ਜਵਾਬ ਦੇਣ ਨਾਲ ਵੀ 1997 ਤੋਂ ਲੈ ਕੇ ਅੱਜ ਤੀਕ ਹਾਲਾਤ ਕਿਸਨੇ ਪੈਦਾ ਕਰੇ? ਤੁਸੀਂ ਅੱਜ ਕਿਉਂ ਨਹੀਂ ਬੋਲਦੇ? ਅੱਜ ਪੋਲੀਟੀਕਲ ਲੀਡਰ ਕਿਉਂ ਨਹੀਂ ਬੋਲਦਾ? ਕਿਉਂ ਪੋਲੀਟੀਕਲ ਲੀਡਰ ਦੂਜੀਆਂ ਪਾਰਟੀਆਂ ਦੇ ਆਪੋਜੀਸ਼ਨ ਦੇ ਵੀ ਨਹੀਂ ਬੋਲਦੇ? ਕਿਉਂ ਮੁੱਖ ਮੰਤਰੀ ਸਾਹਿਬ ਅੱਜ ਨਹੀਂ ਬੋਲਦੇ ਵੀ ਇਹ ਜਿਹੜਾ ਸਿਸਟਮ ਹੈ ਇਹ ਬਹੁਤ ਵੀ ਇਹਦੀ ਜ਼ਿੰਮੇਵਾਰੀ ਕੌਣ ਲਏਗਾ? ਪੰਜਾਬ ਸਰਕਾਰ ਇਸ਼ਤਿਹਾਰ ਛਾਪਦੀ ਆ ਵੱਡੇ ਵੱਡੇ, ਅਸੀਂ ਨਸ਼ੇ ਖਤਮ ਕਰਤੇ, ਠੀਕ ਹੈ, ਅਸੀਂ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ, ਠੀਕ ਹੈ। ਜਦੋਂ ਚੰਗੇ ਕੰਮਾਂ ਵਾਸਤੇ ਸਰਕਾਰ ਜ਼ਿੰਮੇਵਾਰ ਹੈ, ਤਾਂ ਜੋ ਕੱਲ੍ਹ ਵਾਕਾ ਹੋਇਆ ਤੇ ਭ੍ਰਿਸ਼ਟਾਚਾਰ ਨਹੀਂ ਘਟਿਆ ਪੁਲਿਸ ਦਾ ਤੇ ਹੋਰ ਮਹਿਕਮਿਆਂ ਦਾ, ਇਹਦੇ ਵੱਧ ਰਿਹਾ, ਫਿਰ ਜ਼ਿੰਮੇਵਾਰੀ ਮੁੱਖ ਮੰਤਰੀ ਕਿਉਂ ਨਹੀਂ ਲੈਂਦੇ? ਕਿਉਂ ਨਹੀਂ ਕਹਿੰਦੇ ਆ ਕੇ ਵੀ ਮੈਂ ਜ਼ਿੰਮੇਵਾਰ ਹੈ? ਤੁਸੀਂ ਰਿਸ਼ਵਤ ਤਾਂ ਅੱਗੇ ਨਾਲੋਂ ਜ਼ਿਆਦਾ ਵੱਧ ਗਈ, ਇਹ ਹਾਲਾਤ ਪੈਦਾ ਹੋ ਗਏ ਨੇ ਤੇ ਇਹਦੀ ਅਸੀਂ ਬਹੁਤ ਜਿਹੜੀ ਹੈਗੀ ਹੈ ਨਿੰਦਾ ਕਰਦੇ ਹਾਂ ਤੇ ਇਮੀਡੀਏਟਲੀ ਇਸ ਦੇ ਖਿਲਾਫ ਐਕਸ਼ਨ ਹੋਣਾ ਚਾਹੀਦਾ, ਕੋਈ ਪਾਲਿਸੀ ਬਣਨੀ ਚਾਹੀਦੀ ਹੈ, ਪੁਲਿਸ ਦੇ ਕੰਮ ਦੇ ਵਿੱਚ ਸੁਧਾਰ ਹੋਣੇ ਚਾਹੀਦੇ ਆ। ਹੁਣ ਸਰਕਾਰਾਂ ਦਾ ਤਾਂ ਇਹ ਹਾਲ ਹੈ ਵੀ 1998 ਚ ਇੱਕ ਰਿਪੋਰਟ ਸੈਂਟਰ ਗਵਰਨਮੈਂਟ ਨੇ ਕਮੇਟੀ ਬਣਾਈ ਸੀ, ਪਦਮ ਨਾਪਈਆ ਕਮੇਟੀ ਬਣੀ ਸੀ 98 ਚ, 2005 ਚ ਕਮੇਟੀ ਬਣੀ। ਸੁਪਰੀਮ ਕੋਰਟ ਦੀਆਂ ਕਿੰਨੀਆਂ ਜੱਜਮੈਂਟਾਂ ਨੇ ਵੀ ਪੁਲਿਸ ਸੁਧਾਰ ਕਰੋ, ਪੁਲਿਸ ਵਿੱਚ ਕਿਵੇਂ ਸੁਧਾਰ ਹੋ ਸਕਦਾ ਹੈ, ਕਿਸ ਤਰ੍ਹਾਂ ਨਹੀਂ ਹੋ ਸਕਦਾ। ਸਰਕਾਰ ਚੁੱਪ ਹੈ, ਕਿਉਂਕਿ ਇਹਨਾਂ ਦੇ ਹਿੱਸੇ ਪੱਤੇ ਆਪਣੇ ਨੇ। ਹਾਲਾਤ ਤਾਂ ਪੰਜਾਬ ਦੇ ਇਹ ਨੇ, ਹਲਕਾ ਇੰਚਾਰਜ ਜਾਂ ਐਮਐਲਏ, ਉਸ ਦੀ ਸਿਫਾਰਿਸ਼ ਤੋਂ ਬਿਨਾਂ ਨਾ ਐਸਐਚਓ ਲੱਗੇਗਾ, ਨਾ ਮੁਨਸ਼ੀ ਲੱਗੇਗਾ, ਨਾ ਐਸਐਸਪੀ ਲੱਗੂਗਾ, ਨਾ ਕੋਈ ਡੀਐਸਪੀ ਲੱਗੇਗਾ। ਫਿਰ ਜੇ ਤੁਸੀਂ ਇਹ ਹਾਲਾਤ ਪੈਦਾ ਤੁਸੀਂ ਕਰਤੇ, ਫਿਰ ਤਾਂ ਇਹ ਹੋਣਾ ਹੀ ਹੋਣਾ ਹੈ। ਤੁਸੀਂ ਫਿਰ ਇਸ ਤਰ੍ਹਾਂ ਕਰੋ, ਇਹਨਾਂ ਨੂੰ ਤਾਂ ਐਸਐਸਪੀ ਦੀ ਪੋਸਟ ਖਤਮ ਕਰ ਦਿਓ, ਸਭ ਦੀ ਕਰ ਦਿਓ, ਐਮਐਲਏ ਨੂੰ ਦੇ ਦਿਓ। ਜਿਹਦੀ ਸਰਕਾਰ ਬਣ ਗਈ, ਪਹਿਲਾਂ ਵਾਲੀ 97 ਵਾਲਿਆਂ ਦੇ ਵੀ ਮੈਂ ਗੱਲ ਕਰ ਰਿਹਾ, ਤੁਸੀਂ ਪਾਵਰ ਲਓ ਸਾਰੀ, ਐਸਐਸਪੀ ਵੀ ਐਮਐਲਏ, ਡੀਸੀ ਵੀ ਐਮਐਲਏ, ਸਾਰੇ ਕੰਮ ਤੁਸੀਂ ਕਰੋ, ਤੁਹਾਡੀ ਜ਼ਿੰਮੇਵਾਰੀ।
ਸਰ, ਕਿਸ ਨੂੰ ਮੁੱਖ ਤੁਸੀਂ ਜ਼ਿੰਮੇਦਾਰ ਕਿਸ ਨੂੰ ਮੰਨਦੇ ਹੋ ਕਰਪਸ਼ਨ ਦਾ?
ਕਿਸ ਨੂੰ ਜੀ?
ਕਿਸ ਕਰਪਸ਼ਨ ਜਿਹੜੀ ਵੱਧ ਰਹੀ ਹੈ ਦਿਨੋਂ ਦਿਨ, ਇਸ ਦੇ ਵਿੱਚ ਸਭ ਤੋਂ ਮੁੱਖ ਤੁਸੀਂ ਕਿਸ ਨੂੰ ਮੰਨਦੇ ਹੋ ਕਿ ਕੌਣ ਹੈ ਇਸ ਦਾ ਜ਼ਿੰਮੇਦਾਰ, ਕੌਣ ਹੈ?
ਇਹਦਾ ਜ਼ਿੰਮੇਵਾਰ ਸਿਆਸੀ ਨੇਤਾ ਜਿਹੜੇ ਰਾਜ ਕਰਦੇ ਨੇ, ਜਿਹੜੇ ਓਪੋਜੀਸ਼ਨ ਨੇ ਉਹ, ਭ੍ਰਿਸ਼ਟ ਬਿਊਰੋਕ੍ਰੇਸੀ ਵੱਡੀ। ਛੋਟੇ ਮੁਲਾਜ਼ਮਾਂ ਦਾ ਬਹੁਤ ਬੁਰਾ ਹਾਲ ਹੈ। ਤੁਸੀਂ ਹਿਸਾਬ ਲਾਓ ਵੀ ਇੱਕ ਕਾਂਸਟੇਬਲ ਦੀ ਤਨਖਾਹ 19,900 ਰੁਪਏ ਹੈ ਸਟਾਰਟਿੰਗ, 3 ਸਾਲ 19,900 ਮਿਲਣੀ ਹੈ। ਐਨੀ ਇੱਕ ਮਜ਼ਦੂਰ ਕਮਾਉਂਦਾ ਹੈ ਦਿਹਾੜੀ ਕਰਕੇ। ਇਹ ਵੀ ਰੀਜ਼ਨ ਹੈ। ਹੁਣ ਰਿਪੋਰਟਾਂ ਛਪੀਆਂ ਵੀ, 2020 ਚ ਰਿਪੋਰਟਾਂ ਵੀ ਛਪੀਆਂ ਵੀ ਇਹਦਾ ਇੱਕ ਰੀਜ਼ਨ ਕੰਮ ਵੱਧ ਹੈ ਜਿਹੜਾ, ਬਹੁਤ ਜ਼ਿਆਦਾ ਪ੍ਰੈਸ਼ਰ ਹੈ ਤੇ ਤਨਖਾਹਾਂ ਵੀ ਘੱਟ ਨੇ ਛੋਟੇ ਮੁਲਾਜ਼ਮਾਂ ਦੀਆਂ।
ਸਰ, ਮੁਨਸ਼ੀ ਤੋਂ ਲੈ ਕੇ ਡੀਸੀਪੀ ਤੱਕ ਦੇ ਜਿਹੜੇ ਰੈਂਕ ਦੇ ਲੀਡਰ, ਪੁਲਿਸ ਅਧਿਕਾਰੀ ਹੁੰਦੇ ਨੇ, ਤੁਹਾਨੂੰ ਲੱਗਦਾ ਕਿ ਇਹਨਾਂ ਦੀ ਜਿਹੜੀ ਰਿਸ਼ਵਤ ਹੈ ਆਪਣੀ ਪੋਸਟ ਦੇ ਹਿਸਾਬ ਨਾਲ ਵੱਧਦੀ ਹੈ?
ਹਾਂਜੀ, ਬਿਲਕੁਲ ਵੱਧਦੀ ਹੈ, ਪੋਸਟ ਨਾਲ ਵੱਧਦੀ ਹੈ। ਅੱਜ ਕੱਲ੍ਹ ਤਾਂ ਇਹ ਹਾਲਾਤ ਹੋ ਗਈ, ਪੋਸਟ ਤੋਂ ਨਾਲ ਹੀ ਤੁਹਾਡੀ ਉੱਪਰ ਪਹੁੰਚ ਕੀ ਤੱਕ ਹੈ। ਜੇ ਤੁਹਾਡੀ ਪੋਲੀਟੀਕਲ ਪਹੁੰਚ ਹੈ ਤਾਂ ਇੱਕ SHO ਵੀ SSP ਨਾਲੋਂ ਵੱਧ ਪੈਸੇ ਕਮਾਉਂਦਾ। ਗੱਲ ਤਾਂ ਪੋਲੀਟੀਕਲ ਸਿਸਟਮ ਤੇ ਜਿਹੜਾ ਪੁਲਿਸ ਦਾ ਸਿਸਟਮ ਹੈ, ਜੇ ਆਪਾਂ ਪੁਲਿਸ ਦੀ ਗੱਲ ਕਰੀਏ, ਹੋਰ ਮਹਿਕਮੇ ਦੀ ਨਾ ਕਰੀਏ, ਇਹ ਪੋਲੀਟੀਕਲ ਸਿਸਟਮ ਨਾਲ ਚੱਲਦੀ ਹੈ। ਜਿੰਨੀ ਤੁਹਾਡੀ ਪਹੁੰਚ ਹੈ MLA ਦੇ ਨੇੜੇ, ਮੰਤਰੀ ਦੇ ਨੇੜੇ, ਮੁੱਖ ਮੰਤਰੀ ਦੇ ਨੇੜੇ, ਉਨੀ ਵੱਧ ਕਰਪਸ਼ਨ ਕਰੇਗਾ। ਇਮਾਨਦਾਰ ਬੰਦਿਆਂ ਨੂੰ ਤੁਸੀਂ ਖੱਡਿਆਂ ਲੈ ਲੈਂਦੇ ਹੋ। ਇਹ ਰੀਜ਼ਨ ਹੈ ਮੁੱਖ ਜਿਹੜਾ।
ਕੀ ਪਹਿਲਾਂ ਦੇ ਨਾਲੋਂ ਵੀ ਇਜ਼ਾਫਾ ਹੋਇਆ ਜੀ? ਜਿਵੇਂ ਮਾਨ ਸਰਕਾਰ ਵੱਡੇ ਵੱਡੇ ਦਾਅਵੇ ਕਰ ਰਹੀ ਹੈ, ਪਹਿਲਾਂ ਜ਼ਿਆਦਾ ਰਿਸ਼ਵਤ ਸੀ ਜਾਂ ਹੁਣ ਇਜ਼ਾਫਾ ਹੋਇਆ ਪਹਿਲਾਂ ਦੇ ਨਾਲੋਂ?
ਪਹਿਲਾਂ ਰਿਸ਼ਵਤ ਦਾ ਰੇਟ ਘੱਟ ਸੀ। 6 ਕੁ ਮਹੀਨੇ ਸਰਕਾਰ ਬਣੀ, ਰਿਸ਼ਵਤ ਘਟੀ, ਡਰੇ ਹੋਏ ਸੀ ਸਾਰੇ। ਫਿਰ ਉਹੀ ਜਿਹੜਾ ਕਰਪਟ ਸਿਸਟਮ ਹੈ, ਟੇਚੀ ਵਾਲੇ ਜਿਹੜੇ, ਟੇਚੀ ਵਾਲਿਆਂ ਨੇ ਫੇਰ ਇਕੱਠੇ ਹੋ ਕੇ ਹੌਲੀ ਹੌਲੀ ਉਹ ਨਾਲ ਲਾ ਲਏ ਤੇ ਹੁਣ ਤਾਂ ਰੇਟ ਵੱਧ ਗਿਆ। ਹੁਣ ਤਾਂ ਜੇ ਕਿਸੇ ਕੋਲ ਜਾਓ ਤੁਸੀਂ, ਕਹਿੰਦੇ ਵੀ ਸਾਨੂੰ ਡਰ ਜ਼ਿਆਦਾ ਹੈ ਜੀ, ਹੁਣ ਤਾਂ 50 ਰੁਪਏ ਵਾਲਾ ਕੰਮ ਹੈ ਜਿਹੜਾ 5000 ਚ ਹੋਣ ਲੱਗ ਗਿਆ। ਦੂਜੀ ਗੱਲ ਇੱਕ ਬੜੀ ਹੈਰਾਨੀ ਦੀ ਗੱਲ ਹੈ, ਵਿਜੀਲੈਂਸ ਡਿਪਾਰਟਮੈਂਟ ਕੀ ਕਰ ਰਿਹਾ, ਗਵਰਨਮੈਂਟ ਦੀਆਂ ਏਜੰਸੀਆਂ ਕੀ ਕਰ ਰਹੀਆਂ, ਉਹਨਾਂ ਕੋਲ ਰਿਪੋਰਟ ਨਹੀਂ? ਜਦ ਹਰ ਇੱਕ ਪੱਤਰਕਾਰ ਨੂੰ ਪਤਾ, ਹਰ ਇੱਕ ਪੰਜਾਬੀ ਨੂੰ ਪਤਾ, ਸਾਨੂੰ ਪਤਾ ਵੀ ਹਰ ਜ਼ਿਲ੍ਹੇ 'ਚ ਰਿਸ਼ਵਤ ਕਿੱਥੋਂ ਚੱਲਦੀ ਹੈ। ਵਿਜੀਲੈਂਸ ਦਾ ਕੀ ਕੰਮ ਹੈ? ਵਿਜੀਲੈਂਸ ਦਾ ਕੰਮ ਹੈ ਵੀ ਜਦੋਂ ਇਹ ਅਸੀਂ ਇੰਨੇ ਬੰਦੇ ਫੜ ਲਏ ਜੀ, ਅਸੀਂ ਇੰਨੇ ਬੰਦੇ ਫੜ ਲਏ, ਇਹਦਾ ਮਤਲਬ ਰਿਸ਼ਵਤ ਤਾਂ ਨਹੀਂ ਘਟੀ, ਤੁਸੀਂ ਬੰਦੇ ਫੜਨੇ ਵਧਾਤੇ। ਵਿਜੀਲੈਂਸ ਦਾ ਡਰ ਕਿਉਂ ਨਹੀਂ ਹੈਗਾ ਪੁਲਿਸ ਅਫਸਰਾਂ ਤੇ ਜਾਂ ਹੇਠਲੇ ਮੁਲਾਜ਼ਮਾਂ ਤੇ? ਵਿਜੀਲੈਂਸ ਦਾ ਡਰ ਕਿਉਂ ਨਹੀਂ? ਇਹਦਾ ਵੀ ਇੱਕ ਰੀਜ਼ਨ ਹੈ। ਇਹਦਾ ਤਾਂ ਮਤਲਬ ਇਹ ਸਾਰਾ ਸਿਸਟਮ ਹੈ ਜਿਹੜਾ ਰਲਿਆ ਹੋਇਆ। ਇਹਦੇ ਖਿਲਾਫ ਤਾਂ ਅਸੀਂ ਵਿਰੋਧੀ ਪਾਰਟੀਆਂ ਨੂੰ ਫੇਰ ਦੋਸ਼ ਦਿੰਦੇ ਆ, ਤੁਸੀਂ ਕਿਉਂ ਨਹੀਂ ਬੋਲਦੇ? ਤੁਸੀਂ ਇਸ ਕਰਕੇ ਨਹੀਂ ਬੋਲਦੇ, ਤੁਸੀਂ 27 ਨੂੰ ਉਡੀਕ ਰਹੇ ਹੋ, ਅਸੀਂ ਵੀ ਇਹੀ ਕੰਮ ਕਰਨਾ। ਇਹਨਾਂ ਦੀ ਇੱਕ ਸਹਿਮਤੀ ਹੈ, ਭਗਵੰਤ ਮਾਨ ਜੀ ਵੀ ਕਹਿੰਦੇ ਸੀ ਵੀ ਇਹਨਾਂ ਦੀ ਸਹਿਮਤੀ ਹੈ ਓਪੋਜੀਸ਼ਨ ਦੀ ਤੇ ਰਾਜ ਕਰਨੀਆਂ ਪਾਰਟੀਆਂ ਦੀ। ਹੁਣ ਇਹ ਵੀ ਵਿੱਚ ਸ਼ਾਮਲ ਹੋ ਗਈ ਤੀਜੀ ਪਾਰਟੀ ਜਿਹੜੀ ਹੁਣ ਨਵੀਂ ਆਈ ਹੈ, ਇਹ ਸ਼ਾਮਲ ਹੈ ਆਪਸ ਵਿੱਚ। ਇਹ ਕਹਿੰਦੇ ਤੁਸੀਂ ਥੋੜਾ ਥੋੜਾ ਰੌਲਾ ਪਾਓ, ਇਹ ਗੱਲਾਂ ਨਾ ਬੋਲਿਓ, ਅਸੀਂ ਕਰਪਸ਼ਨ ਕਰਾਂਗੇ, ਤੁਸੀਂ ਸਾਨੂੰ ਨਾ ਫੜਿਓ, ਅਸੀਂ ਤੁਹਾਨੂੰ ਨਹੀਂ ਫੜਦੇ। ਹਾਲਾਂਕਿ ਪਹਿਲਾਂ ਕਿੰਨੀਆਂ ਰਿਸ਼ਵਤ ਹੋਈ ਹੈ ਪਿਛਲੇ 10 ਸਾਲਾਂ ਚੋਂ, ਇਹ ਸਰਕਾਰ ਨੇ ਕੀ ਕੀਤਾ? ਕਿਉਂ ਨਹੀਂ ਫੜਿਆ? ਇੱਕ ਅੱਧਾ ਲੀਡਰ ਫੜਿਆ, ਉਹਨੂੰ ਛੱਡ ਦਿੰਦੇ ਨੇ ਆਪਣੇ ਨੂੰ। ਮਤਲਬ ਇਹ ਡਰਾਮੇਬਾਜ਼ੀ ਕਰਕੇ ਲੋਕਾਂ ਨੂੰ ਮੂਰਖ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਪੰਜਾਬ ਦੇ ਲੋਕ ਜਾਗਰੂਕ ਹੋ ਗਏ ਨੇ, ਖਾਸ ਕਰ ਨੌਜਵਾਨ। ਇਹਨਾਂ ਤੋਂ ਆਪਾਂ ਨੂੰ ਬਿਲਕੁਲ ਇਸ ਤੋਂ ਛਡਾਉਣਾ ਪਏਗਾ ਕਿਹੜਾ, ਇਹ ਜਿਹੜੀ ਰਿਸ਼ਵਤ ਹੈ, ਤੇ ਇਹ ਤਾਂ ਬਹੁਤ ਬਹੁਤ ਹੀ ਮੰਦਭਾਗੀ ਗੱਲ ਹੈ।
ਇਹ ਜਿਹੜੇ ਆਪ ਦੇ ਕਨਵੀਨਰ ਨੇ ਅਰਵਿੰਦ ਕੇਜਰੀਵਾਲ ਜੀ, ਬਾਕੀਆਂ ਸਟੇਟਾਂ 'ਚ ਜਾ ਕੇ ਕਹਿੰਦੇ ਨੇ ਵੀ ਮਾਨ ਸਰਕਾਰ ਨੇ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਕਰਤਾ। ਉਹ ਜਿਹੜੇ ਐਡੇ ਐਡੇ ਦਾਅਵੇ ਕਰਦੇ ਨੇ, ਉਹਨਾਂ ਦਾ ਫਿਰ ਕੀ ਤੁਸੀਂ ਉਹਦੇ ਬਾਰੇ?
ਅੱਜ ਉਹ ਜਵਾਬ ਦੇਣ, ਜੇ ਬਾਹਰ ਅੱਜ ਜਵਾਬ ਦੇਣ ਵੀ ਭ੍ਰਿਸ਼ਟਾਚਾਰ ਮੁਕਤ ਹੋਇਆ ਕਿ ਨਹੀਂ ਹੋਇਆ। ਹੁਣ ਰੌਲਾ ਤਾਂ, ਚਰਚਾ ਤਾਂ ਇਹ ਹੈ ਵੀ ਜਿਹੜਾ ਭ੍ਰਿਸ਼ਟਾਚਾਰ ਹੈ, ਜਿਹੜਾ ਵੀ ਅਫਸਰ ਹੈ, ਉਹ ਦਿੱਲੀ ਦੀ ਪਰਚੀ ਤੋਂ ਬਿਨਾਂ ਨਹੀਂ ਲੱਗਦਾ। ਜੇ ਪੰਜਾਬ 'ਚ ਭ੍ਰਿਸ਼ਟਾਚਾਰ ਹੈ, ਇਹਦੀ ਜ਼ਿੰਮੇਵਾਰੀ
ਤੇ ਜਿਹੜੀ ਲੌਬੀ ਹੈ ਤੇ ਮੁੱਖ ਮੰਤਰੀ ਸਾਹਿਬ ਤੇ ਚੀਫ ਸੈਕਟਰੀ ਤੇ ਆਪਣਾ ਹੋਮ ਸੈਕਟਰੀ ਤੇ DGP, ਇਹਦੇ ਉੱਪਰ ਦੱਸੋ ਕੌਣ ਜ਼ਿੰਮੇਵਾਰ ਹੈ? ਤੁਸੀਂ ਉਹ ਦੱਸੋ, ਤੁਸੀਂ ਮੀਡੀਆ ਵਾਲੇ ਹੈ ਤੇ ਤੁਸੀਂ ਲੋਕਾਂ ਜਾਂ ਲੋਕ ਦੱਸਣ ਪੰਜਾਬ ਦੇ ਵੀ ਹੋਰ ਜ਼ਿੰਮੇਵਾਰ ਕੌਣ ਹੈ ਰਿਸ਼ਵਤ ਦਾ।
ਇਹ ਜਿਹੜੇ ਹੁਣ ਫੜੇ ਗਏ ਨੇ, ਇਸ ਕਾਰਵਾਈ ਤੋਂ ਬਾਅਦ ਕੀ ਪੰਜਾਬ ਦੇ ਵਿੱਚ ਕੋਈ ਸੁਧਾਰ ਆਏਗਾ?
ਪੰਜਾਬ ਦੇ ਵਿੱਚ ਸੁਧਾਰ ਕੁਛ ਦੇਰ ਆ ਸਕਦਾ, ਕੁਛ ਦੇਰ ਆ ਸਕਦਾ ਸੁਧਾਰ, ਉਹ ਵੀ ਡਰ, ਸੁਧਾਰ ਤਾਂ ਨਹੀਂ, ਆਪਾਂ ਡਰ ਰਹਿ ਸਕਦਾ। ਉਹ ਹੋਰ ਹੀਲੇ ਕੱਢ ਲੈਣਗੇ, ਉਹ ਡਾਇਰੈਕਟ ਨਹੀਂ ਲੈਣਗੇ, ਇਨਡਾਇਰੈਕਟ ਲੈਣਗੇ। ਗੱਲ ਤਾਂ ਤੁਸੀਂ ਸਿਸਟਮ ਕਿਉਂ ਨਹੀਂ ਚੇਂਜ ਕਰਦੇ? ਪੁਲਿਸ ਵਿੱਚ ਸੁਧਾਰ ਕਿਉਂ ਨਹੀਂ ਕਰਦੇ? ਜ਼ਿੰਮੇਵਾਰੀ ਫਿਕਸ ਕਿਉਂ ਨਹੀਂ ਕਰਦੇ? SSP ਤੋਂ ਲੈ ਕੇ ਹੇਠਾਂ ਸਿਪਾਹੀ ਤੱਕਰ, ਜਦੋਂ ਤੱਕ ਜ਼ਿੰਮੇਵਾਰ ਨਹੀਂ ਸਿਪਾਹੀ, ASI, ਤਾਂ ASI ਤੱਕਰ ਤਾਂ ਪੁਲਿਸ ਦਾ ਜਿੰਨਾ ਮਾੜਾ ਹਾਲ ਹੈ, ਜਿੰਨਾ ਉਹ ਮੁਲਾਜ਼ਮ ਮਤਲਬ ਨੌਕਰੀਆਂ ਛੱਡ ਰਹੇ ਨੇ, ਉਹ ਡਿਪਰੈਸ਼ਨ 'ਚ ਨੇ। ਤੁਸੀਂ ਰਿਪੋਰਟਾਂ ਪੜ੍ਹੋ, ਵਿਧਾਨ ਸਭਾ ਕਮੇਟੀ ਦੀ ਰਿਪੋਰਟ ਪੜ੍ਹੋ ਵੀ ASI ਤੱਕਰ ਕਿੰਨਾ ਬੁਰਾ ਹਾਲ ਹੈ। ਮਤਲਬ ਇਹ ਆਜ਼ਾਦ ਦੇਸ਼ ਦੀ ਗੁਲਾਮ ਪੁਲਿਸ ਹੈ ਪੰਜਾਬ, ਆਜ਼ਾਦ ਦੇਸ਼ ਦੀ ਗੁਲਾਮ ਪੁਲਿਸ। ਇਹ ਵੀ ਗੁਲਾਮ ਨੇ ਜਿਹੜੇ ਛੋਟੇ ਮੁਲਾਜ਼ਮ ਨੇ ਆਪਣੇ ਅਫਸਰਾਂ ਦੇ, ਤੇ ਵੱਡੇ ਅਫਸਰ ਲੀਡਰਾਂ ਦੇ ਗੁਲਾਮ ਨੇ। ਇਹ ਗੁਲਾਮੀ ਜਿਹੜੀ ਸਿਰਫ ਪੋਲੀਟੀਕਲ ਸਿਸਟਮ ਨੇ ਪੈਦਾ ਕੀਤੀ ਹੈ, ਗੁਲਾਮੀ ਨੂੰ ਸਾਨੂੰ ਤੋੜਨਾ ਪਏਗਾ।
ਪਿਛਲੇ ਦਿਨਾਂ 'ਚ ਇਹ ਵੀ ਗੱਲ ਨਿਕਲ ਕੇ ਆਈ ਸੀ ਵੀ ਇਦਾਂ ਦੇ ਕੁਝ ਪੁਲਿਸ ਦੇ ਵਿੱਚ ਆਫੀਸਰ ਵੀ ਨੇ ਜਿਹੜੇ CM house ਤੱਕ ਜਿਹੜੀ ਰਿਸ਼ਵਤ ਲੈ ਕੇ ਜਾਂਦੇ ਆ ਜਾਂ ਫੰਡਿੰਗ ਦਿੰਦੇ ਆ। ਇਸ ਚੀਜ਼ ਨੂੰ ਕਿਵੇਂ ਦੇਖਦੇ ਆ?
ਚਰਚਾ ਹੈ ਬੜੀ ਪੰਜਾਬ 'ਚ। ਦੇਖੋ, ਸਾਡੇ ਕੋਲ ਸਬੂਤ ਤਾਂ ਕੋਈ ਨਹੀਂ ਹੈਗੀ, ਚਰਚਾ ਹੈ ਪੰਜਾਬ 'ਚ, ਪਰ ਸਾਰੇ ਲੀਡਰ ਕਹਿੰਦੇ ਨੇ, ਭਗਵੰਤ ਮਾਨ ਜੀ ਵੀ ਕਹਿੰਦੇ ਵੀ ਲੋਕਾਂ ਦੀ ਆਵਾਜ਼ ਰੱਬ ਦੀ ਆਵਾਜ਼ ਹੁੰਦੀ ਹੈ। ਜੇ ਪੰਜਾਬ ਦੇ ਲੋਕਾਂ ਦੀ ਆਵਾਜ਼ ਹੈ ਤਾਂ ਉਹ ਰੱਬ ਦੀ ਆਵਾਜ਼ ਹੋਵੇਗੀ, ਉਹ ਠੀਕ ਹੋਏਗੀ। ਉਹਦੇ ਜ਼ਿੰਮੇਵਾਰ ਕੌਣ ਹੈ? ਜੇ ਰਿਸ਼ਵਤ ਨਹੀਂ ਹਟਦੀ, ਜ਼ਿੰਮੇਵਾਰ ਤਾਂ ਕੋਈ ਹੋਏਗਾ ਨਾ ਜੀ। ਮੁੱਖ ਮੰਤਰੀ ਤੋਂ ਬਿਨਾਂ, ਚੀਫ ਸੈਕਟਰੀ ਤੋਂ ਬਿਨਾਂ, ਡਾਇਰੈਕਟਰ ਵਿਜੀਲੈਂਸ ਤੋਂ ਬਿਨਾਂ, ਹੋਮ ਸੈਕਟਰੀ ਤੋਂ ਬਿਨਾਂ, DGP ਤੋਂ ਬਿਨਾਂ ਕੌਣ ਜ਼ਿੰਮੇਵਾਰ ਹੈ? ਉਹ ਤਾਂ ਸਵਾਲ ਅਸੀਂ ਪੁੱਛਾਂਗੇ ਨਾ, ਉਹ ਤਾਂ ਅਸੀਂ ਸਾਰੀ ਪੰਜਾਬ ਸਰਕਾਰ ਨੂੰ ਪੁੱਛਾਂਗੇ। ਦੂਜੀ ਗੱਲ, ਭ੍ਰਿਸ਼ਟਾਚਾਰ ਨੂੰ ਓਪੋਜੀਸ਼ਨ ਪਾਰਟੀ ਮੁੱਦਾ ਕਿਉਂ ਨਹੀਂ ਬਣਾਉਂਦੀ? ਤੁਸੀਂ ਮਾਈਨਿੰਗ ਦੇਖ ਲਓ, ਕੋਈ ਵੀ ਜਿਹੜੀ ਕਰਪਸ਼ਨ ਹੈ ਜਾਂ ਜੂਆ ਹੈ, ਕੋਈ ਗਲਤ ਕੰਮ ਹੈ, ਉਹ ਪੁਲਿਸ ਦੀ ਸਹਿਮਤੀ ਤੋਂ ਬਿਨਾਂ ਨਹੀਂ ਹੋ ਸਕਦਾ। ਜਾਂ ਦੱਸੋ ਮੈਨੂੰ ਉਹ ਕੌਣ ਕਰਦਾ ਹੈ? ਇਹ ਫਿਰ ਜਿੱਦਾਂ ਹੁਣ ਤਾਂ ਮਹੀਨਾ ਲੈਂਦੇ, ਮਹੀਨਾ ਲੈਂਦੇ ਨੇ, ਇਹ ਤਾਂ ਚਰਚਾ ਹੀ ਹੈ, ਮਹੀਨਾ ਲੈਂਦੇ ਨੇ, ਤੇ ਜਦੋਂ ਤੁਸੀਂ ਸਗੋਂ ਤਾਂ ਪ੍ਰੋਟੈਕਟ ਕਰਦੇ ਨੇ ਉਹਨਾਂ ਨੂੰ। ਮਤਲਬ ਇਹ ਬਹੁਤ ਦੁਖਾਂਤ ਦੀ ਗੱਲ ਹੈ। ਪੰਜਾਬ ਸਰਕਾਰ ਨੂੰ ਇਮੀਡੀਏਟਲੀ ਇਹਦੇ ਖਿਲਾਫ ਐਕਸ਼ਨ ਲੈਣਾ ਚਾਹੀਦਾ ਤੇ ਵਿਰੋਧੀ ਪਾਰਟੀਆਂ ਨੂੰ ਵੀ ਖੁੱਲ੍ਹ ਕੇ ਬੋਲਣਾ ਚਾਹੀਦਾ ਵੀ ਦੱਸੋ ਤੁਸੀਂ ਇਹਦੇ ਬਾਰੇ ਕੀ ਬੋਲ ਰਹੇ ਹੋ। ਇਹ ਸਾਡੀ ਜਿਹੜੀ ਹੈ ਫਰੰਟ ਦੀ ਉਹ ਮੰਗ ਹੈ।
ਠੀਕ।